ਆਮ ਆਦਮੀ ਪਾਰਟੀ ਦੇ ਰਾਜ 'ਚ ਨਗਰ ਨਿਗਮ ਦੇ ਭ੍ਰਸ਼ਟ ਅਫਸਰਾਂ ਦੀ ਨਲਾਇਕੀ ਅਤੇ ਘਟੀਆ ਸਮੱਗਰੀ ਦੀ ਵਰਤੋਂ ਕਾਰਨ ਕਰੀਬ ਦੋ ਥਾਵਾਂ ਤੇ ਸੜਕ ਫੱਟੀ, ਆਉਣ ਜਾਣ 'ਚ ਰਾਹਗੀਰਾਂ ਨੂੰ ਹੋ ਰਹੀ ਪਰੇਸ਼ਾਨੀ, ਕੋਈ ਵੀ ਹੋ ਸਕਦਾ ਹੈ ਵੱਡੀ ਦੁਰਘਟਨਾ ਦਾ ਸ਼ਿਕਾਰ। ਮੌਜੂਦਾ ਪਾਰਸ਼ਦ ਪਤੀ ਦਿਨੇਸ਼ ਹੀਰ ਵੱਲੋਂ ਉੱਚ ਪੱਧਰੀ ਵਿਜੀਲੈਂਸ ਜਾਂਚ ਕਰਾਉਣ ਦੀ ਕਹੀ ਗੱਲ। Bureau report, Doaba Times, Sanjeev Kumar, Jalandhar.
Doaba time, ਮੈਂ ਸੰਜੀਵ ਕੁਮਾਰ ਜਲੰਧਰ ਤੋਂ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਉਨਾਸੀ ਪਾਰਸ਼ਦ ਪਤੀ ਦਿਨੇਸ਼ ਜੀ ਦੇ ਕੋਲ। ਸਾਥੀਓ, ਤੁਹਾਨੂੰ ਪਤਾ ਹੋਣਾ ਵੀ ਮੁਹੱਲਾ ਸਹੀਪੁਰ ਕਲਾਂ ਦੇ ਗੁਰੂ ਘਰ ਵਾਲੀ ਸੜਕ ਜਿਹੜੀ ਆ ਉਹ ਕੀ ਫਟ ਚੁੱਕੀ ਆ। ਕਾਫੀ ਧਮਾਕਾ ਹੋਇਆ ਤੇ ਸੜਕ ਫਟਣ ਦਾ ਕਾਰਨ ਕੀ ਆ, ਉਹ ਆਪਾਂ ਪਾਰਸ਼ਦ ਪਤੀ ਦਿਨੇਸ਼ ਜੀ ਦੇ ਕੋਲ ਜਾਣਾਂਗੇ। ਇਸੇ ਤਰ੍ਹਾਂ ਸ਼ੰਕਰ ਗਾਰਡਨ ਦੇ ਵਿੱਚ ਵੀ ਇਸ ਤਰ੍ਹਾਂ ਸੜਕ ਫਟੀ ਹੋਈ ਆ। ਤੇ ਦਿਨੇਸ਼ ਜੀ, ਤੁਹਾਡਾ ਦੁਆਬਾ ਟਾਈਮ ਚੈਨਲ 'ਤੇ ਸਵਾਗਤ ਹੈ ਜੀ।
ਧੰਨਵਾਦ ਤੁਹਾਡਾ ਜੀ, ਤੁਸੀਂ ਮੇਰੇ ਵਿਚਾਰ ਲੈਣ ਲਈ ਇੱਥੇ ਆਏ ਹੋ। ਧੰਨਵਾਦ ਜੀ।
ਕਾਫੀ ਟਾਈਮ ਹੋ ਗਿਆ ਜੀ, ਤੁਹਾਡੀ ਵੇਟ ਕਰਦੇ ਸੀਗੇ ਆਪਾਂ।
ਸੌਰੀ ਸਰ, ਮੈਂ ਲਾਈਟ ਖਰਾਬ ਸੀਗੀ, ਉਹ ਠੀਕ ਕਰਵਾ ਰਿਹਾ ਸੀ।
ਠੀਕ ਆ ਜੀ। ਤੁਹਾਡੇ ਧਿਆਨ ਦੇ ਵਿੱਚ ਹੈਗਾ ਵੀ ਗੁਰੂ ਘਰ ਵਾਲੀ ਸੜਕ ਜਿਹੜੀ ਆ ਸੈਂਟਰ ਵਿੱਚੋਂ ਫਟ ਚੁੱਕੀ ਆ, ਇੱਕ ਫੁੱਟ ਤਾਂ ਚੱਕ ਹੋ ਗਈ ਹੈ ਜੀ?
ਜੀ ਹਾਂਜੀ ਜੀ।
ਅਸਲ ਕਾਰਨ ਕੀ ਇਹਦਾ?
ਅਸਲ ਤਾਂ ਜੀ ਟੈਕਨੀਕਲੀ ਬੰਦੇ ਦੱਸ ਸਕਦੇ ਕੀ ਕਾਰਨ ਆ, ਪਰ ਜੋ ਉੱਥੇ ਆਪਾਂ ਲਾਈਟ ਠੀਕ ਕਰਵਾ ਰਹੇ ਸੀ, ਕਾਫੀ ਪੰਦਰਾਂ ਵੀਹ ਜਣੇ ਇਕੱਠੇ ਸੀਗੇ ਮੁਹੱਲਾ ਵਾਸੀ, ਉਹ ਵੀ ਆਪਸ 'ਚ ਅਸੀਂ ਚਰਚਾ ਕਰ ਰਹੇ ਸੀ ਕਿ ਵੀ ਕੀ ਕਾਰਨ ਆ।
ਤੁਹਾਡਾ ਕੀ ਵਿਚਾਰ ਆ? ਹੂੰ
ਦੋ ਤਿੰਨ ਮਿਸਤਰੀ ਵੀ ਖੜ੍ਹੇ ਸੀਗੇ।
ਹੂੰ
ਕੋਈ ਕਹਿ ਰਿਹਾ ਸੀ ਵੀ ਇਹ ਘਟੀਆ ਮਟੀਰੀਅਲ ਪਾਇਆ ਗਿਆ ਆ ਔਰ ਇਹਨੂੰ ਪਾਉਣ ਵੇਲੇ ਕੁਛ ਬੰਦੇ ਉੱਥੇ ਮੌਕੇ 'ਤੇ ਵੀ ਸੀਗੇ ਜਦੋਂ ਮੇਰੇ ਘਰ ਦੇ ਬਾਹਰ ਪਾਈ ਗਈ।
ਹੂੰ
ਮੈਂ ਵੀ ਕੁਦਰਤੀ ਮੌਕੇ 'ਤੇ ਆ ਗਿਆ ਸੀਗਾ।
ਤੁਸੀਂ ਮੌਕੇ ਤੇ ਮੌਜੂਦ ਸੀ ਜਦੋਂ ਸੜਕ ਬਣੀ ਇਹ?
ਜੀ ਬਿਲਕੁਲ, ਮੈਂ ਪੂਰੀ ਰੋਡ 'ਤੇ ਤਾਂ ਨਹੀਂ ਸੀਗਾ, ਬਟ ਜਦੋਂ ਮੇਰੇ ਰੋਡ ਘਰ ਦੇ ਬਾਹਰ ਬਣੀ ਰੋਡ 'ਤੇ, ਕਿਉਂਕਿ ਕਾਰ ਮੇਰੀ ਅੰਦਰ ਸੀ ਅਤੇ ਫਿਰ ਰੋਡ ਕਰਕੇ ਬਾਹਰ ਨਹੀਂ ਨਿਕਲਣੀ ਸੀ, ਮੈਂ ਬਾਹਰ ਕੱਢੀ ਸੀਗੀ, ਉਸ ਵੇਲੇ ਆਇਆ ਸੀ।
ਹੂੰ ਹਾਂ।
ਔਰ ਉਦੋਂ ਮੌਕੇ 'ਤੇ ਬਲਵੀਰ ਸੀਗਾ, ਦਾਦਾ ਕਲੋਨੀ ਜ਼ੋਨ ਦੇ ਵਿੱਚ ਸ਼ਾਇਦ ਸੁਪਰਵਾਈਜ਼ਰ ਦੀ ਪੋਸਟ ਆ ਉਹਨਾਂ ਦੀ, ਜਿਨ੍ਹਾਂ ਦੀ ਨਿਗਰਾਨੀ 'ਚ ਰੋਡ ਬਣ ਰਿਹਾ ਸੀ, ਉਹ ਮੌਕੇ 'ਤੇ ਮੌਜੂਦ ਸੀ।
ਬਲਵੀਰ ਕੌਣ ਹੈ ਜੀ? ਅੱਛਾ ਜੀ। ਹਾਂ।
ਔਰ ਉਹਨਾਂ 'ਤੇ ਮੈਂ ਧਿਆਨ 'ਚ ਵੀ ਲਿਆਂਦਾ ਸੀ ਕਿ ਸਰ ਇਹ ਕਿਤੇ ਸਲੈਬ ਕੁਛ ਸਾਈਜ਼ ਆ, ਕਿਤੇ ਕੁਛ ਸਾਈਜ਼ ਆ, ਕਿਤੇ ਡੇਢ ਇੰਚੀ ਜਾ ਰਹੀ ਆ, ਕਿਤੇ ਦੋ ਇੰਚੀ, ਕਿਤੇ ਢਾਈ ਇੰਚੀ।
ਹੂੰ ਹੂੰ ਹਾਂ।
ਜਿੱਥੋਂ ਤੁਸੀਂ ਫੋਟੋ ਲੈ ਰਹੇ ਹੋ ਉੱਥੇ ਤਿੰਨ ਇੰਚੀ ਪਾਈ ਜਾ ਰਹੇ ਆ ਔਰ ਤੁਸੀਂ ਗਟਕਾ ਨਹੀਂ ਪਾ ਰਹੇ ਕਿਤੇ।
ਅੱਛਾ।
ਜਿੱਥੇ ਫੋਟੋ ਲੈਣੀ ਸੀ ਉੱਥੇ ਹਲਕਾ ਫੁਲਕਾ ਗਟਕਾ ਹੁੰਦਾ ਸੀ, ਬਸ ਖਾਨਾ ਪੂਰਤੀ ਕਰ ਰਹੇ ਸੀ। ਐਜ਼ ਏ ਮੈਂ ਸੋਸ਼ਲ ਵਰਕ ਉਹਨਾਂ ਨੂੰ ਕਈ ਵਾਰੀ ਰਿਕੁਐਸਟ ਕੀਤੀ, ਸਰ ਇਹਦੀ ਲਾਈਫ ਨਹੀਂ ਰਹਿਣੀ, ਇਹਨੂੰ ਦਰੁਸਤ ਕਰਵਾਓ। ਕਹਿੰਦੇ ਜੀ ਨਹੀਂ ਜੀ, ਅਸੀਂ ਟੈਕਨੀਕਲੀ ਟੀਮ ਆ, ਇਹਦੀ ਲੈਬੋਰਟਰੀ ਟੈਸਟ ਹੋਣੀ, ਫਲਾਨਾ ਹੋਣਾ। ਮੈਨੂੰ ਗੱਲਾਂ 'ਚ ਉਲਝਾ ਦਿੱਤਾ ਅਤੇ ਚਲੋ ਮੈਂ ਕਿਹਾ ਜੀ ਮੈਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ, ਹੋ ਸਕਦਾ ਇਹ ਠੀਕ ਕਹਿੰਦੇ ਹੋਣਗੇ। ਪਰ ਅੱਜ ਜਦੋਂ ਪਤਾ ਲੱਗਿਆ ਤਾਂ ਇਹ ਤਾਂ ਇਸ ਤਰ੍ਹਾਂ ਜਿੱਦਾਂ ਜਵਾਲਾਮੁਖੀ ਫੁੱਟਿਆ ਹੁੰਦਾ, ਇੱਦਾਂ ਪੂਰਾ ਜ਼ਮੀਨ 'ਚੋਂ ਉੱਪਰ ਨੂੰ ਫੁੱਟ ਕੇ ਆ ਗਿਆ ਬਾਹਰ।
ਤੁਸੀਂ ਸੜਕ ਜਾ ਕੇ ਦੇਖੀ ਜਾ ਕੇ ਥੱਲੇ ਜੇ ਗਟਕਾ ਪਾਇਆ ਕਿ ਨਹੀਂ ਪਾਇਆ, ਦੇਖਿਆ ਚੈੱਕ ਕੀਤਾ ਤੁਸੀਂ ਆ ਕੇ?
ਜੀ ਜੀ। ਨਹੀਂ ਜੀ, ਮੇਰੇ ਕੋਲ ਵੀਡੀਓ ਆਈਆਂ ਜਿਹਦੇ ਵਿੱਚ ਸਾਫ਼ ਦਿਖਦਾ ਵੀ ਥੱਲੇ ਮਿੱਟੀ ਹੈ,
ਅੱਛਾ ਜੀ।
ਸਾਫ਼ ਮਿੱਟੀ ਦਿਖਣ ਦੀ ਥੱਲੇ। ਜੇ ਗਟਕਾ ਵੀ, ਸਲੈਬ ਦੀ ਵੀ ਮੇਰੇ ਤੋਂ ਫੋਟੋ ਆਈ ਹੈ ਵੀ ਸਲੈਬ ਤਿੰਨ ਇੰਚੀ ਦੀ ਆ, ਥੱਲੇ ਮਿੱਟੀ ਆ, ਜੇ ਗਟਕਾ ਵੀ ਪਾਇਆ ਤਾਂ ਸਲੈਬ ਇੰਚੀ ਦੀ ਰਹਿ ਗਈ।
ਪਾਸ ਕਿੰਨੀ ਹੋਈ ਆ?
ਇਹ ਇਹਦੇ ਬਾਰੇ ਜਾਣਕਾਰੀ ਨਹੀਂ, ਆਪਾਂ ਜਾਣਕਾਰੀ ਲਵਾਂਗੇ, ਪੂਰੀ ਤਹਿ ਤੱਕ ਜਾਵਾਂਗੇ, ਜਿਹੜੇ ਦੋਸ਼ੀ ਮੁਲਾਜ਼ਮ ਆ ਜਾਂ ਜਿਹਦੀ ਨਿਗਰਾਨੀ।
ਤੁਸੀਂ ਗੱਲ ਦੋਸ਼ੀ ਦੀ ਕੀਤੀ ਆ ਵੀ ਹੁਣ ਗੱਲਾਂ ਦੋ ਹੁੰਦੀਆਂ, ਘਟੀਆ ਮਟੀਰੀਅਲ ਕਰਕੇ ਕਹਿੰਦਾ ਮਤਲਬ ਕਮੀ ਹੋਈ ਹੈ ਤੇ ਸੜਕ ਫਟੀ ਆ, ਜਾਂ ਨਲਾਇਕ ਅਫਸਰਾਂ ਦੇ ਕਾਰਨ, ਜਾਂ ਨਲਾਇਕ ਐਕਸ ਕੌਂਸਲਰ, ਕਿਉਂਕਿ ਕੌਂਸਲਰ ਵੀ ਹਿੱਸੇਦਾਰ ਸੀਗਾ ਉਸ ਟਾਈਮ ਮੌਜੂਦਾ।
ਜੀ ਜੀ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਉਹ ਜ਼ਿੰਮੇਵਾਰੀ ਬਣਦੀ ਸੀ ਵੀ ਕੋਲ ਖੜ੍ਹ ਕੇ।
ਹਾਂਜੀ, ਅਤੇ ਉਹ ਕੰਮ ਨੂੰ ਰੁਕਵਾ ਸਕਦੇ ਸੀ ਕਹਿੰਦਾ ਉਹ, ਅਤੇ ਰੁਕਵਾਇਆ ਕਿਉਂ ਨਹੀਂ ਉਹਨਾਂ ਨੇ?
ਜੀ ਬਿਲਕੁਲ। ਮੈਂ ਉਹਨਾਂ ਨੂੰ ਫੋਨ ਟਰਾਈ ਕੀਤਾ ਸੀ, ਉਸ ਵੇਲੇ ਉਹਨਾਂ ਦਾ ਨੰਬਰ ਬਿਜ਼ੀ ਆ ਰਿਹਾ ਸੀ। ਮੈਂ ਉਹਨਾਂ ਦੇ ਧਿਆਨ 'ਚ ਮਸਲਾ ਲਿਆਉਣਾ ਚਾਹੁੰਦਾ ਸੀ, ਬਟ ਉਹਨਾਂ ਦਾ ਨੰਬਰ ਬਿਜ਼ੀ ਆ ਰਿਹਾ ਸੀ, ਉਹਨਾਂ ਨਾਲ ਰਾਬਤਾ ਕਾਇਮ ਨਹੀਂ ਹੋਇਆ ਉਸ ਟਾਈਮ, ਮੈਨੂੰ ਯਾਦ ਆ। ਫਿਰ ਮੈਂ ਵੀ ਥੋੜ੍ਹਾ ਬਿਜ਼ੀ ਸੀਗਾ ਆਪਣੇ ਬਿਜ਼ਨਸ ਨੂੰ ਲੈ ਕੇ, ਥੋੜ੍ਹਾ ਸੋਸ਼ਲ ਵਰਕ ਨੂੰ ਲੈ ਕੇ, ਕੋਈ ਮੇਰੀ ਵੇਟ ਕਰ ਰਹੇ ਸੀਗੇ, ਮੈਂ ਚਲਾ ਗਿਆ, ਕਿਉਂਕਿ ਇਹਨਾਂ ਨੂੰ ਹੀ ਉਹ ਨਹੀਂ ਕਹਿਣਾ ਸੀਗਾ, ਇਹ ਤਾਂ ਗੱਲ ਸੁਣ ਕੇ ਰਾਜੀ ਨਹੀਂ ਸੀ। ਉਹਨਾਂ ਨੂੰ ਫੋਨ ਮਿਲਾਇਆ, ਉਹਨਾਂ ਦਾ ਬਿਜ਼ੀ ਆ ਰਿਹਾ ਸੀਗਾ।
ਉਸ ਟਾਈਮ ਮੌਕੇ 'ਤੇ ਜਿੰਨੇ ਅਫਸਰ ਸੀਗੇ, ਕੀ ਤੁਹਾਨੂੰ ਇਹ ਲੱਗਦਾ ਵੀ ਉਹਨਾਂ ਨੇ ਮਸਲੇ ਸੜਕ ਦੇ ਵਿੱਚ ਘਪਲਾ ਕੀਤਾ ਆ?
ਜੀ ਜੀ, ਫਿਰ ਫਟੀ ਕਿਉਂ? ਇਕੱਲੀ ਉੱਥੋਂ ਹੀ ਕਿਉਂ ਫਟੀ?
ਸ਼ੰਕਰ ਗਾਰਡਨ ਫਟੀ ਆ।
ਜੀ ਬਿਲਕੁਲ, ਬਾਕੀ ਰੋਡ ਵੀ ਬਣੇ ਆ, ਸੰਜੇ ਗਾਂਧੀ ਨਗਰ ਵੀ ਐਦੀ ਰੋਡ ਬਣਿਆ, ਉੱਥੇ ਨਹੀਂ ਫਟਿਆ, ਇੱਥੇ ਹੀ ਕਿਉਂ ਫਟੀ?
ਹਾਂਜੀ, ਸੋਚਣ ਵਾਲੀ ਗੱਲ ਆ।
ਔਰ ਇਹ ਇਹੀ ਰੋਡ ਦੋ ਵਾਰੀ ਬਣੀ ਆ
ਅੱਛਾ ਜੀ,
ਔਰ ਮੂਹਰਿਓਂ ਛੱਡ ਕੇ ਬਣੀ ਆ, ਯਾਨੀ ਕਿ ਤਿੰਨ ਵਾਰੀ 'ਚ ਕੰਪਲੀਟ ਕਰ ਰਿਹਾ। ਵੱਧ ਤੋਂ ਵੱਧ ਸੌ ਮੀਟਰ ਹੋਣੀ ਰੋਡ ਸਾਰੀ।
ਇਹ ਕਿੰਨੇ 'ਚ ਪਾਸ ਹੋਈ ਸੀਗੀ ਜੀ?
ਇਹ ਇਹਦੇ ਬਾਰੇ ਪ੍ਰੋਪਰ ਤਾਂ ਨਹੀਂ ਜਾਣਕਾਰੀ, ਸੁਣਨੇ 'ਚ ਆਇਆ ਸੀ ਕਿ ਸੋਲਾਂ ਕੁ ਲੱਖ ਰੁਪਈਆ, ਮੈਂ ਸ਼ਾਇਦ ਗਲਤ ਵੀ ਹੋਵਾਂ ਅਮਾਊਂਟ ਦੇ ਵਿੱਚ, ਪਰ ਪੈਸੇ ਆਏ ਸੀ।
ਹੂੰ
ਸੋਲਾਂ ਲੱਖ ਰੁਪਈਆ ਸ਼ਮਸ਼ਾਨ ਘਾਟ ਦਾ ਸੀਗਾ, ਗਿਆਰਾਂ ਲੱਖ ਨੱਬੇ ਹਜ਼ਾਰ ਇਹ ਰੋਡ ਦਾ ਸੁਣਨੇ 'ਚ ਆਇਆ ਸੀਗਾ, ਜਿਹੜੀ ਕਿ ਤਿੰਨ ਵਾਰੀ ਬਣਨ ਡਈ ਆ।
ਆਮ ਆਦਮੀ ਪਾਰਟੀ ਹਮੇਸ਼ਾ ਲੋਕਾਂ ਨੂੰ ਅਖਬਾਰਾਂ ਵਿੱਚ, ਟੀ ਵੀ ਮਾਧਿਅਮ ਰਾਹੀਂ ਦੱਸਦੇ ਆ ਵੀ ਘਪਲੇਬਾਜ਼ੀ ਤੋਂ ਛੁਟਕਾਰਾ ਲੋਕਾਂ ਨੂੰ ਦਵਾਇਆ ਜਾਊਗਾ, ਲੋਕਾਂ ਦੇ ਹੱਕਾਂ ਦੀ ਗੱਲ ਕਰਦੀ ਆ, ਪਰ ਇਹ ਸੜਕ ਦੇ ਤਾਂ ਹੱਕ 'ਚ ਕੋਈ ਵੀ ਨਹੀਂ ਬੋਲਦਾ ਵੀ ਸੜਕ 'ਚ ਘਟੀਆ ਮਟੀਰੀਅਲ ਪਾ ਕੇ ਬਣਾਈ ਗਈ ਆ ਜਾਂ ਕਿਹ 'ਚ ਘਪਲਾ ਕੀਤਾ ਗਿਆ ਆ, ਕੋਈ ਵੀ ਨਹੀਂ ਬੋਲਦਾ।
ਜੀ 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 ਹੁਣ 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 ਤਾਂ ਅਸਲ ਦੇਖਣ ਵਾਲੀ ਗੱਲ ਹੋਊਗੀ ਨਾ ਕਿ ਵੀ ਹੁਣ ਤੁਸੀਂ ਵੀ ਇਹਨੂੰ,
ਚਲੋ ਤੁਹਾਡੇ ਮਾਮਲੇ ਆਪਾਂ ਇੱਕ ਗੱਲ ਕਰਦੇ, ਤੁਹਾਡੇ ਤੱਕ ਤਾਂ ਮਾਮਲਾ ਆਇਆ ਆ, ਤੁਸੀਂ ਇਹਦੇ ਬਾਰੇ ਕੀ ਕਰੋਗੇ?
ਮੈਂ ਇਨਕੁਆਇਰੀ ਕਰਾ ਮੈਂ ਇਨਕੁਆਇਰੀ ਕਰਾਊਂਗਾ ਜੀ, ਇਹਦੀ ਪੂਰੀ ਇਨਕੁਆਇਰੀ ਕਰਾਊਂਗਾ। ਲੋ ਸਾਡੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਆ, ਜੇ ਰੋਡ ਬਣੀ ਕੋਈ ਕਿਸੇ ਤੇ ਅਹਿਸਾਨ ਨਹੀਂ ਕੀਤਾ, ਠੀਕ ਹੈ ਨਾ ਜੀ?
ਹੂੰ ਸਹੀ ਹੈ,
ਇਹ ਸਾਡੇ ਖੂਨ ਪਸੀਨੇ ਦੀ ਕਮਾਈ ਆ, ਅਸੀਂ ਇੱਦਾਂ ਵਿਅਰਥ ਨਹੀਂ ਜਾਣ ਦਿੰਦੇ। ਹੁਣ ਕੁਦਰਤੀ ਤੌਰ 'ਤੇ ਪਰਮਾਤਮਾ ਨੇ ਸਾਡੇ 'ਤੇ ਮਿਹਰ ਬਖਸ਼ੀ, ਅਸੀਂ ਕਾਉਂਸਲਰ ਆ, ਆਪਾਂ ਪੂਰਾ legal process, paper work complete ਕਰਕੇ ਲੀਗਲੀ ਪ੍ਰੋਸੈਸ ਰਾਹੀਂ ਕੰਮ ਕਰਵਾਈਦਾ।
ਸਹੀ ਹੈ।
ਜਿਹੜਾ ਵੀ ਕੰਮ ਕਰੀਦਾ, ਪਹਿਲਾਂ ਲੈਟਰ ਲਿਖੀਦੀ ਆ, ਫਿਰ ਕੰਮ ਕਰਵਾਈਦਾ ਆ।
ਹੂੰ
ਇਹਦੀ ਮੈਂ ਪੂਰੀ ਜਾਂਚ ਕਰਵਾਊਂਗਾ, ਲੋੜ ਪਈ ਤਾਂ ਵਿਜੀਲੈਂਸ ਕੋਲ ਵੀ ਜਾਊਂਗਾ ਮੈਂ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਇਸ ਮਸਲੇ ਵਿੱਚ ਸੁਖਵਿੰਦਰ,
ਹੁਣੇ ਮੈਨੂੰ ਹੁਣੇ ਮੈਨੂੰ ਇੱਕ ਫਿਰ ਕਿਸੇ ਦਾ ਆਇਆ ਕਿ ਵੀ ਥੋੜ੍ਹੀ ਲਾਈਟ ਬੰਦ ਸੀਗੀ, ਕੋਈ ਬਾਈਕ 'ਤੇ ਆਇਆ, ਉੱਚੀ ਨੀਵੀਂ ਜਗ੍ਹਾ ਹੋਣ ਕਰਕੇ ਅਨਬੈਲੈਂਸ ਹੋ ਕੇ ਡਿੱਗਣੋਂ ਬਚੇ ਆ। ਬੱਚਾ ਉਹਨਾਂ ਦੇ ਕੋਲ ਸੀਗਾ ਜੀ, ਕੋਈ ਐਕਸੀਡੈਂਟ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀਗਾ?
ਅੱਛਾ ਜੀ,
ਜਦ ਕਿ ਜੇਈ ਪਵਨ ਜੇਈ ਨੂੰ ਵੀ ਫੋਨ ਕੀਤਾ ਸੀ, ਕਹਿੰਦੇ ਜੀ ਸੀਐਮ ਸਾਹਿਬ ਆਏ ਆ, ਆਪਾਂ ਉਧਰ ਬਿਜ਼ੀ ਹਾਂ। ਜੇ ਇੱਧਰ ਕੋਈ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ?
ਕਾਰਪੋਰੇਸ਼ਨ ਦੇ ਮੁਲਾਜ਼ਮ।
ਮੁਲਾਜ਼ਮ ਤਾਂ ਹੈਗਾ, ਬਟ ਜ਼ਿੰਮੇਵਾਰੀ ਨਹੀਂ ਸਮਝਦਾ। ਹੁਣ ਪਰ ਮੈਂ ਇਹਨਾਂ ਤੋਂ ਰਿਟਰਨ ਚ ਲਾਉਂਗਾ, ਇਹਦਾ ਕੀ ਕਾਰਨ ਆ, ਇਹ ਕਿਉਂ ਫਟੀ, ਮੈਨੂੰ ਇਹਦੀ ਟੈਸਟਿੰਗ ਰਿਪੋਰਟ ਦਿੱਤੀ ਜਾਵੇ, ਕਿੰਨੀ ਪਾਸ ਹੋਈ ਸੀ, ਕਿੰਨੀ ਲੰਬਾਈ ਸੀ। ਇੱਥੋਂ ਤੱਕ ਕਿ ਸੁਣਨੇ ਚ ਆਇਆ ਕਿ ਵੀ ਜਿਹੜੀਆਂ ਥੜੀਆਂ ਸੀਗੀਆਂ, ਥੜੀਆਂ ਨੂੰ ਵੀ ਇਹਨੇ ਵਿੱਚੇ ਕਾਊਂਟ ਕੀਤਾ, ਜਦ ਕਿ ਉੱਥੇ ਤਾਂ ਰੋਡ ਹੀ ਨਹੀਂ ਬਣਿਆ।
ਅੱਛਾ ਜੀ।
ਇਹ ਵੀ ਆਪਾਂ ਟੈਸਟ ਚੈੱਕ ਕਰਵਾਵਾਂਗੇ ਸਰ, ਔਰ ਪੂਰੀ ਤਹਿ ਤੱਕ ਜਾਊਂਗਾ, ਮੇਰਾ ਪੂਰਾ ਫੋਕਸ ਹੈ ਇਹਦੇ ਤੇ।
ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਫੁੱਟ ਦਾ ਵੀ ਹਿਸਾਬ ਲੈਣਾ ਆ ਉਹਨਾਂ ਕੋਲ, ਇੱਕ ਇੰਚ ਦਾ ਵੀ ਹਿਸਾਬ ਲੈਣਾ ਆ।
ਭਾਜੀ, ਇੰਚ ਨਹੀਂ, ਐਮਐਮ ਨਹੀਂ, ਮੈਂ ਥਾਊਜ਼ੈਂਡ ਦਾ ਵੀ ਹਿਸਾਬ ਲਾਉਂਗਾ।
ਅੱਛਾ ਜੀ।
ਸਭ ਤੋਂ ਛੋਟੀ ਚੀਜ਼ ਹੁੰਦੀ ਜਦੋਂ ਆਪਾਂ ਮੈਜ਼ਰਮੈਂਟ ਕਰਦੇ ਹਾਂ, ਥਾਊਜ਼ੈਂਡ ਤੋਂ ਬਾਅਦ ਐਮਐਮ, ਐਮਐਮ ਤੋਂ ਬਾਅਦ ਸੂਤਰ, ਸੂਤਰ ਤੋਂ ਬਾਅਦ ਇੰਚ, ਇੰਚ ਤੋਂ ਬਾਅਦ ਫੁੱਟ, ਫੁੱਟ ਤੋਂ ਬਾਅਦ ਮੀਟਰ।
ਹਾਂ। ਹੂੰ।
ਮੈਂ ਥਾਊਜ਼ੈਂਡ ਦਾ ਵੀ ਹਿਸਾਬ ਲਾਉਂਗਾ ਇਹਨਾਂ ਕੋਲ। ਸਾਡੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਆ, ਜਿਹਨੇ ਜਿਹਨੇ ਖਾਧੀ ਸਾਰਿਆਂ ਕੋਲੋਂ ਬਾਹਰ ਕਢਾਊਂਗਾ ਮੈਂ ਔਰ ਲੀਗਲੀ ਲੀਗਲੀ ਕਾਰਵਾਈ ਕਰਾਊਂਗਾ ਉਹਨਾਂ ਤੇ।
ਸਹੀ ਹੈ। ਸਹੀ ਹੈ ਜੀ।